ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ, ਪਿੰਡ ਰਾਮੂ ਵਾਲਾ ਬੁੱਟਰ ਦੇ ਲਾਗੇ, ਠੀਕ ਹੈ ਜੀ, ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਦੋ ਗਾਵਾਂ ਤੇ ਇੱਕ ਕੱਟੀ ਤੇ ਇੱਕ ਬੱਸੀ। ਵੱਧ ਜਾਣਕਾਰੀ ਬਾਈ ਤੋਂ ਲਵਾਂਗੇ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਇੰਸਟਾਗ੍ਰਾਮ ਤੇ ਵੀ ਗੁਰਜੀਤ ਰਾਏ ਤੇ ਆਈਡੀ ਚੱਲਦੀ ਆ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਸਕਰੀਨ ਦੀ ਬੈਕ ਸਾਈਡ ਤੇ ਵੀ ਚੱਲਦਾ, ਠੀਕ ਹੈ ਜੀ। ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਭਗਵੰਤ ਸਿੰਘ ਭਾਂਤਾ ਕਹਿੰਦੇ ਊਂ ਤਾਂ ਮੈਨੂੰ, ਅੱਗੇ ਭਗਵੰਤ ਸਿੰਘ ਕਹਿਤਾ ਸੀਗਾ ਤੇ ਲੋਕਾਂ ਨੂੰ ਭੁਲੇਖਾ ਬਹੁਤ ਪਿਆ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਜ਼ਿਲ੍ਹਾ ਪਿੰਡ?
ਜ਼ਿਲ੍ਹਾ ਮੋਗਾ ਜੀ।
ਠੀਕ ਆ। ਪਿੰਡ ਹਰਚੋਕ ਕਿਹੜਾ?
ਹਾਂਜੀ। ਹਰਚੋਕਾ ਰਾਮੋ ਵਾਲਾ ਜੀ।
ਹਰਚੋਕ ਰਾਮੂ ਵਾਲਾ, ਬੁੱਟਰ ਦੇ ਲਾਗੇ ਆ।
ਹਾਂਜੀ ਹਾਂਜੀ, ਬੁੱਟਰ ਦੇ ਨੇੜੇ।
ਠੀਕ ਹੈ ਜੀ। ਨੇੜੇ ਨੇੜੇ ਪਿੰਡ ਕਿਹੜੇ ਪੈ ਜਾਂਦੇ ਜੀ ਆਪਣੇ?
ਨੇੜੇ ਨੇੜੇ ਬਾਈ ਜੀ ਰਣੀਆਂ, ਨਵਾਂ ਰਾਮੋ ਵਾਲਾ, ਛੋਟਾ ਬੁੱਟਰ, ਬੁੱਢਾ ਬੁੱਟਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਹਾਂਜੀ ਬਈ, ਪਹਿਲੀ ਕੱਟੀ ਤੋਂ ਜਾਣਕਾਰੀ ਦਿਓ ਜੀ, ਪਹਿਲੀ ਸਟਾਰਟਿੰਗ ਕੱਟੀ ਦੀ ਜਾਣਕਾਰੀ ਦਿਓ, ਕਿੰਨੇ ਟਾਈਮ ਦੀ ਹੋ?
ਕੱਟੀ ਬਈ ਇਹ ਦੰਦਾਂ ਦੀ ਖੀਰੀ ਆ ਤੇ ਹੋਊਗੀ ਜਾਣੀ ਕਿ 1.5 ਸਾਲ ਦੀ, ਤੇ ਥਣ ਤੁਹਾਨੂੰ ਬਹੁਤ ਚੰਗੇ ਲੱਗੇ ਕੱਟੀ ਦੇ ਬਾਈ।
ਹਾਂਜੀ ਹਾਂਜੀ। ਤੇ ਰੇਟ ਭਰਾ ਦਾ?
ਰੇਟ ਬਾਈ ਫੋਨ ਤੇ ਕਰਾਂਗੇ, ਕਈ ਵਾਰੀ ਨਾ ਕਈ, ਹਾਂ ਬਾਈ ਹੋਊਗਾ ਜਾਇਜ਼।
ਠੀਕ ਹੈ ਜੀ, ਜਾਇਜ਼ ਹੀ ਹੋਊਗਾ। ਹਾਂਜੀ,
ਅੱਗੇ ਵੀ ਆਪਣੇ ਤਾਂ ਵੇਚਣ ਵਾਲੇ ਬੰਦੇ ਹੀ ਲੈ ਕੇ ਜਾਂਦੇ ਆ, ਇਹ ਨਹੀਂ ਗੱਲ ਕੋਈ ਉਹ ਹੁਣ ਡਰਦੀ ਆ ਥੋੜੀ ਜੀ।
ਠੀਕ ਹੈ ਜੀ। ਥੋੜੀ ਡਰਦੀ ਆ, ਕੋਈ ਗੱਲ ਨਹੀਂ।
ਹਾਂ, ਥਣ ਤੁਹਾਨੂੰ ਬਹੁਤ ਸੋਹਣਾ।
ਥਾਣ ਮਾੜਾ ਜੀ ਚੈੱਕ ਕਰਵਾਉਣੇ, ਥੋੜਾ ਜਿਹਾ ਕਰ ਜਾਂਦੀ ਆ। ਲਓ ਜੀ, ਵੈਸੇ ਚੈੱਕ ਕਰ ਲਓ। ਠੀਕ ਆ, ਥਣ ਬਹੁਤ ਮੋਟਾ ਲੱਗਿਆ ਵਾ, ਸੋਹਣਾ ਲੱਗਿਆ ਵਾ।
ਹਾਂਜੀ।
ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਠੀਕ ਹੈ ਨਾ। ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਕੱਟੀ। ਮੋੜ ਲਿਓ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ, ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਲਓ ਜੀ,
ਆਇਆ ਆਇਆ।
ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਭਰਾ, ਠੀਕ ਹੈ ਨਾ। ਜਿਹੜਾ ਬੋਲਦੇ ਨੰਬਰ ਹੁੰਦੇ ਆ ਉਹ ਆਪਣਾ ਹੁੰਦਾ, ਜੇ ਕਿਸੇ ਨੇ ਵੀਡੀਓ ਕਰਵਾਉਣੀ ਹੁੰਦੀ ਉਸ ਕਰਕੇ ਬੋਲ ਦਿੰਦੇ ਆ। ਜਿਹੜਾ ਨੰਬਰ ਹੁੰਦਾ ਬਾਈ ਦਾ ਸਕਰੀਨ ਤੇ ਹੁੰਦਾ, ਠੀਕ ਹੈ ਨਾ। ਜੇ ਸੇਲ ਹੋ ਜਾਂਦਾ ਆਪਾਂ ਉੱਤੇ ਲਿਖ ਦਿੰਦੇ ਵੀ ਸੇਲ ਹੋ ਗਿਆ, ਠੀਕ ਹੈ ਜੀ। ਹਾਂਜੀ ਬਾਈ, 2 ਨੰਬਰ ਬੱਸੀ ਦੀ ਜਾਣਕਾਰੀ ਦਿਓ।
2 ਨੰਬਰ ਬੱਚੀ ਬਾਈ, ਇਹ 8 ਮਹੀਨਿਆਂ ਦੀ ਬੱਚੀ ਆ, ਫਾਰਮ ਚੋਂ ਲਈ ਵੀ ਆ।
ਹਾਂਜੀ
ਕੋਈ ਆਪਾਂ ਦੁੱਧ ਨਹੀਂ ਦੱਸਣਾ, ਕੋਈ ਆਪਾਂ ਟੀਕਾ ਨਹੀਂ ਦੱਸਣਾ ਇਹਦਾ।
ਹਾਂਜੀ,
ਹਾਂਜੀ, ਬਾਕੀ ਲੋਕਾਂ ਨੂੰ ਪਤਾ ਲੱਗ ਹੀ ਜਾਣਾ ਵੇਖ ਕੇ ਬੱਚੀ ਕੀ ਚੀਜ਼ ਆ।
ਠੀਕ ਆ। ਤੇ ਮਾੜਾ ਜਿਹਾ ਥਣ ਦਿਖਾਉਂਗੇ ਜੀ ਇਹਦੇ?
ਥਣ ਦਿਖਾ ਦਿੰਦੇ ਆ ਜੀ। ਇਹ ਵੀ ਨਾ ਖੁੱਲੀ ਆਈ ਆ।
ਮਾੜਾ ਜਿਹਾ ਕਰ ਬਸ ਮਾੜਾ ਲਓ,
ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਬੱਚੀ ਦੇ।
ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਲਓ ਚੈੱਕ ਕਰ ਸਕਦੇ ਹੋ।
ਬੋਰ ਸ਼ਾਂਕ ਖੀਰੀ ਦੀ ਆਪਣੀ ਗਾਰੰਟੀ ਹੋਊਗੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦਾ ਰੇਟ ਰੂਟ ਭਰਾ?
ਇਹ ਰੇਟ ਬਾਈ ਫੋਨ ਤੇ ਦੱਸਣਾ ਤੈਨੂੰ ਮੈਂ ਦੱਸਿਆ, ਪਿਛਲੀ ਵਾਰੀ ਵੀ ਵੇਚਣ ਵਾਲੇ ਲੈ ਕੇ ਗਏ ਵਿਚਾਰੇ, ਨਾਲੇ 4000 ਕਿਰਾਇਆ ਪਿਆ ਉਹਨਾਂ ਨੂੰ, ਤੇ ਫੇਰ ਵੀ ਵੇਚਣ ਨੂੰ ਲਗਾਏ ਮੇਥੋਂ।
ਅੱਛਾ ਜੀ, ਹਾਂਜੀ, ਠੀਕ ਹੈ ਜੀ। ਤੋਰ ਦੋ ਭਰਾ ਇਹਨੂੰ, ਬੱਸੀ ਨੂੰ ਵੀ ਤੋਰ ਦੋ ਮਾੜਾ ਜਿਹਾ।
ਹਾਂਜੀ ਹਾਂਜੀ।
ਲਓ ਭਰਾ, ਰੰਗ ਰੂਪ ਸੋਹਣਾ ਦੇਖ ਸਕਦੇ ਹੋ। ਲਓ ਜੀ,
ਆ ਜਾ ਪੁੱਤ।
ਬਸ ਬਸ।
ਲਓ ਜੀ। ਠੀਕ ਹੈ ਜੀ, ਮੋੜ ਲਓ ਜੀ, ਮੋੜ ਲਓ।
ਇਹਦਾ ਧਲਿਆਰਾ ਮੈਂ ਪਾਇਆ, ਖੁੱਲੀ ਆਈ ਆ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ।
ਹਾਂਜੀ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ।
ਆ ਜਾ, ਆ ਜਾ, ਆ ਜਾ, ਆ ਜਾ। ਆ ਜਾ ਪੁੱਤ, ਆ ਜਾ।
ਜਿਲਾ ਮੋਗਾ। ਹਾਂਜੀ, ਵੈੜ ਦੀ ਜਾਣਕਾਰੀ ਦਿਓ ਜੀ ਇਹਦੀ।
ਵੈੜ ਭਾਈ ਦੂਜਾ ਸੂਆ।
ਹਾਂਜੀ।
ਪਹਿਲੇ ਸੂਏ ਨੇ ਦਿੱਤਾ ਦੁੱਧ 15-16 ਕਿਲੋ।
ਠੀਕ ਹੈ ਜੀ।
ਹਾਂ, ਜਿਵੇਂ ਲੋਕ ਕਹਿੰਦੇ ਗਰਮੀ ਦਾ ਤੋਹਫਾ, ਮੈਂ ਕਿਹਾ ਚੱਲ ਆਪਾਂ ਵੀ ਲਿਆ ਕੇ ਵੇਖ ਲਈਏ ਤੋਹਫਾ।
ਹਾਂਜੀ।
ਹਾਂਜੀ, ਹਜੀ ਇਹਦੇ 15 ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਹੈ, ਇਹਦਾ ਰੇਟ ਵੀ ਫੋਨ ਤੇ ਹੀ?
ਹਾਂਜੀ, ਫੋਨ ਤੇ, ਫੋਨ ਤੇ।
ਸਾਰਿਆਂ ਦੇ ਫੋਨ ਤੇ ਹੀ ਹੋਣਗੇ ਜੀ।
ਫੋਨ ਤੇ ਹੋਣਗੇ, ਵੇਚਣ ਵਾਲੇ ਬੰਦਿਆਂ ਨੇ ਲਿਆਣੀਆਂ ਸਾਰਿਆਂ ਨੇ।
ਠੀਕ ਹੈ ਜੀ।
ਹਾਂਜੀ।
ਵਪਾਰ ਦਾ ਕੰਮ ਆ ਬਾਈ ਦਾ।
ਹਾਂ, ਵਿੱਚ ਆ ਨਾ ਥੋੜੀ ਜਿਹੀ ਵਿਚਾਲੇ ਬੁੱਬੀ ਆ, ਇਹ ਦਿਖਾ ਦਿਓ।
ਹਾਂਜੀ, ਦਿਖਾਤੀ।
ਹਾਂ, ਬਸ ਜਿਹੜੀ ਹੋਰ ਕਿਸੇ ਪਾਸੇ ਖੁੰਝੀ ਨਹੀਂ ਵੈੜ।
ਉਹ ਦੁੱਧ ਤਾਂ ਨਹੀਂ ਆਉਂਦਾ ਹੋਣਾ ਨਾ?
ਹਾਂ, ਨਹੀਂ, ਦੁੱਧ ਨਹੀਂ ਆਉਂਦਾ ਜੀ, ਬੰਦ ਆ ਉਹ।
ਹਾਂ ਹਾਂ।
ਉਹ ਚ ਦੁੱਧ ਨਹੀਂ ਆਉਂਦਾ ਜੀ।
ਚੱਲ ਠੀਕ।
ਜੇ ਚੱਲਦੀ ਹੁੰਦੀ ਆਪਾਂ ਲੈਣੀ, ਗਾਂ ਹੀ ਨਹੀਂ ਲੈਣੀ ਸੀ।
ਹਾਂਜੀ ਹਾਂਜੀ, ਉਹ ਚੈੱਕ ਕਰਾ ਦਿੰਦੇ ਵੈਸੇ।
ਹਾਂਜੀ, ਹਾਂਜੀ।
ਇੱਕ ਸਾਈਡ ਹੀ ਹੈ ਨਾ?
ਇੱਕ ਸਾਈਡ ਹੀ ਆ ਜੀ, ਇੱਕ ਸਾਈਡ ਹੀ, ਹਾਂਜੀ।
ਲਓ ਭਰਾ ਦਿਨ ਬਾਕੀ ਆ।
ਹਾਂਜੀ।
ਤੋਰਾ ਦਿਖਾ ਦਿਓ ਜੀ। ਲਓ ਜੀ।
ਭਲੀ ਚੰਗੀ ਸੰਮੀ ਆ, ਵਧੀਆ, ਇਹ ਨਹੀਂ ਗੱਲ ਕੀ।
ਹਾਂਜੀ।
ਖੜ ਜਾ ਹੌਲੀ।
ਲਓ ਜੀ, ਤੋਰਾ ਦੇਖ ਸਕਦੇ
ਆ ਜਾ, ਆ ਜਾ।
ਥੋੜਾ ਜਿਹਾ ਕਰ ਹੀ ਜਾਂਦਾ ਹੁੰਦਾ, ਜਾਨ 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 ਵਾਲੀ ਹੈਗਾ, ਪਲੀ ਵੀ ਆ ਚੰਗੀ। ਠੀਕ ਹੈ ਜੀ।
ਚਮਕ ਚਮਕ ਬਹੁਤ ਆ ਬਾਈ ਵੈੜ ਚ।
ਠੀਕ ਹੈ ਜੀ, ਠੀਕ।
ਹਾਂ।
ਲਓ ਜੀ, ਬੰਦ ਹੋ।
ਆਪਣੇ ਉਵੇਂ ਨੀਗਾ ਵੀ
ਠੀਕ ਹੈ ਜੀ।
ਮੰਗ ਕੇ ਲੱਖ ਤੇ ਮੁੜ ਕੇ 50,000 ਤੇ ਆ ਜਾਣਾ।
ਠੀਕ ਹੈ ਜੀ, ਠੀਕ ਹੈ।
ਉਹ ਕੰਮ ਹੈ ਨਹੀਂਗਾ।
ਹਾਂਜੀ, ਅਗਲੀ ਤੇ ਦੱਸੋ ਜੀ ਜਾਣਕਾਰੀ।
ਇਹ ਬਾਈ ਸੂਈ ਆ, ਮਗਰ ਬਸ ਇਹਦੀ ਵੱਛੀ ਖੜੀ ਆ।
ਹਾਂਜੀ।
ਹਾਂਜੀ, ਸੂਈ ਨੂੰ ਹੋ ਗਿਆ ਜੋ 20 ਦਿਨਾਂ ਤੋਂ ਉੱਤੇ ਹੀ ਹੋ ਗਿਆ।
ਠੀਕ ਹੈ, ਦੁੱਧ?
ਦੁੱਧ ਹੈਗਾ ਜੀ 14-15 ਕਿਲੋ ਹੁਣ।
14-15 ਲੀਟਰ।
ਹਾਂਜੀ ਹਾਂਜੀ।
ਤੇ ਲਓ ਭਰਾ, ਵੱਛੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਹੈ ਮਗਰ। ਲਓ ਜੀ, ਠੀਕ ਹੈ ਜੀ।
ਸੀਲ ਸੀਲ ਸਾਊ ਆ, ਠੰਡੀ ਆ, ਜੇ ਮਰਜੀ ਲੈ ਹੇਠਾਂ ਬੈਠਾ ਰਹੇ।
ਠੀਕ ਹੈ, ਠੀਕ ਹੈ ਜੀ। ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜੀ।
ਮੈਂ ਕਿਹਾ ਜੀ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜਾਵੇ ਬੰਦਾ।
ਠੀਕ ਹੈ ਜੀ।
ਹਾਂਜੀ।
ਤੋਰ ਦੋ ਭਰਾ ਇਹਨੂੰ ਵੀ।
ਹੁਣ ਹਿਸਾਬ ਲਾ ਲਓ ਵੀ ਟਾਈਮ ਕੀ ਹੋਇਆ, ਹੁਣ ਤਾਂ ਚੋਈਆਂ ਹੋਈਆਂ ਹਨਾ।
ਹਾਂਜੀ।
ਫਿਰ ਹੁਣ ਤਾਂ ਇਹਨੇ ਕੀ ਦੱਸਣਾ।
ਸਵੇਰ ਦਾ ਟਾਈਮ ਆ ਭਰਾ, ਪਹਿਲੀ ਵੀਡੀਓ ਬਣ ਰਹੀ ਹੈ ਸਵੇਰ।
ਉਹ ਜਾਣੀ ਕਿ ਹੈ ਬੰਦ ਹੀ ਲੇਵੇ ਦੀ ਆ, ਦੁੱਧ ਕੱਢ ਦਿੰਦੀ ਵਧੀਆ।
ਹਾਂਜੀ। ਠੀਕ ਹੈ ਜੀ। ਲਓ ਜੀ, ਮੋੜ ਲਓ ਜੀ।
ਆ ਜਾ।
ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ।
ਮੁੱਠੀ ਵਾਲਾ ਥਣ ਲੱਗਾ ਵਧੀਆ।
ਠੀਕ ਹੈ ਜੀ।
ਹਾਂਜੀ ਹਾਂ।
ਮਗਰ ਬੱਸੀ ਹੈ ਸੋਹਣੀ।
ਵੱਛੀ ਆ ਜੀ, ਵੱਛੀ ਦਿਖਾ ਦਿਓ, ਬਹੁਤ ਸੋਹਣੀ ਵੱਛੀ ਹੈ।
ਠੀਕ ਹੈ ਜੀ, ਦਿਖਾਤੀ ਬੱਸੀ ਤਾਂ ਦਿਖਾਤੀ। ਲਓ ਜੀ, ਲੇਵਾ ਤੁਸੀਂ ਦੇਖ ਸਕਦੇ ਹੋ ਭਰਾ।
ਹਾਂਜੀ।
ਲਓ ਜੀ, ਠੀਕ ਹੈ ਜੀ। ਲਓ ਭਰਾ, ਬਾਈ ਕੋਲ ਦੋ ਗਾਵਾਂ, ਠੀਕ ਹੈ ਜੀ, ਇੱਕ ਗੱਭਣ, ਇੱਕ ਸੂਈ ਵੀ ਤੇ ਇੱਕ ਹੈਗੀ ਆ ਵੱਛੀ। ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ ਹੈ, ਠੀਕ ਹੈ ਨਾ। ਲਓ ਜੀ, ਕੱਟੀ ਇੱਕ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.